ਲੈ ਸਕਦੇ ਆਂ। ਬਾੜ ਸਾਹਿਬ ਦੇ ਮੂਹਰੇ ਹੀ ਭੱਟੀ ਅੱਜ ਪਹੁੰਚੇ ਨੇ। ਜ਼ੀਰੋ ਲਾਈਨ ਦੇ ਉੱਤੇ ਕੰਮ ਚੱਲ ਰਿਹਾ ਵਾ। ਗੱਲਬਾਤ ਕਰਦੇ ਆਂ, ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ, ਪਿੰਡ ਦੇ ਸਰਪੰਚ ਵੀ ਮੌਜੂਦ ਆ, ਆਓ ਗੱਲਬਾਤ ਕਰਦੇ ਆਂ। ਪਿੰਡ ਠੇਠਰਕੇ ਦੇ ਸਰਪੰਚ ਸਾਹਿਬ, ਗੱਲਬਾਤ ਕਰਦੇ ਆਂ, ਕਿੰਨੇ ਟਰੈਕਟਰ ਇੱਥੇ ਹੁਣ ਤੱਕ ਪਹੁੰਚੇ ਨੇ, ਕਿਹੜੀਆਂ ਕਿਹੜੀਆਂ ਸੰਗਤਾਂ ਜਿਹੜੀਆਂ ਤੁਹਾਡੀ ਬਾਂਹ ਫੜਨ ਆਈਆਂ ਇਸ ਪਿੰਡ ਦੀ। ਆਓ ਗੱਲਬਾਤ ਕਰਦੇ ਆਂ ਜੀ। ਆਪਣਾ ਨਾਮ ਜੀ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਪਿੰਡ ਠੇਠਰਕੇ ਕੈਪਟਨ ਨਰਿੰਦਰ ਸਿੰਘ ਤੁਹਾਡੇ ਨਾਲ ਗੱਲ ਕਰ ਰਿਹਾ। ਇੱਥੇ ਤੁਸੀਂ ਜਿਸ ਜਗ੍ਹਾ ਤੇ ਸੇਵਾ ਕਰਨ ਸਾਰੇ ਵੀਰ ਪਹੁੰਚ ਰਹੇ ਨੇ, ਇਸ ਜਗ੍ਹਾ ਦੇ ਉੱਤੇ ਜਿਹੜਾ ਪਾਣੀ 27 ਤਰੀਕ ਨੂੰ ਹੜ੍ਹ ਦੇ ਨਾਲ ਇੱਥੇ 6-7 ਕਿੱਲਿਆਂ 'ਚ ਪਾੜ ਪਿਆ ਸੀ, ਲਗਭਗ 100 ਕਿੱਲੇ ਤੋਂ ਉੱਪਰ ਦੇ ਏਰੀਏ ਦੇ ਵਿੱਚ ਬਰੇਤਾ ਪੈ ਗਿਆ ਸੀ। ਜਿਹੜੀ ਬਰੇਤਾ ਚੁੱਕ ਕੇ ਜਿਹੜਾ ਵਾ ਡੁੰਮ ਦੇ ਵਿੱਚ ਵਾਪਸ ਪਾਉਣ ਵਾਸਤੇ
ਜੀ, ਪਹਿਲਾਂ ਸਭ ਤੋਂ ਇੱਕ ਸਵਾਲ ਮਰ ਜਾਈ ਹੁੰਦਾ ਵਾ, ਰੇਤਾ ਪੈ ਗਿਆ, ਕਿੰਨੇ ਫੁੱਟ ਰੇਤਾ ਪਿਆ ਇਸ ਪੈਲੀ ਨੂੰ?
ਇਹ ਭੱਟੀ ਸਾਹਿਬ, ਲਗਭਗ ਕਿਸੇ ਜਗ੍ਹਾ ਤੇ 4 ਫੁੱਟ ਆ, ਕਿਸੇ 5, ਕਿ 6 ਫੁੱਟ ਤੱਕ ਵੀ ਰੇਤਾ ਜਿਹੜਾ ਇੱਥੇ ਪਿਆ ਹੋਇਆ ਵਾ। ਤੇ ਜਿਹੜਾ ਲਗਭਗ ਏਰੀਆ ਵਾ, 100 ਕਿੱਲੇ ਤੋਂ ਪਲੱਸ ਏਰੀਆ ਵਾ ਜਿਹਦੇ ਵਿੱਚ ਰੇਤਾ ਪਿਆ ਹੋਇਆ ਵਾ, ਠੀਕ ਹੈ। ਤੇ ਇੱਥੇ ਉਸ ਰੇਤਾ ਜਿਹੜੀ ਆ ਵਾਪਸ ਡੁੰਮ ਦੇ ਵਿੱਚ ਪੂਰਨ ਵਾਸਤੇ ਸਾਡੇ ਕੋਲ ਸਭ ਤੋਂ ਪਹਿਲਾਂ ਬਾਬਾ ਗੁਰਸੇਵਕ ਸਿੰਘ ਜੀ ਮਛਰਾਲੇ ਵਾਲੇ ਆਪਣਾ ਟਰੈਕਟਰਾਂ ਦਾ ਕਾਫਲਾ ਲੈ ਕੇ ਪਹੁੰਚੇ। ਉਸ ਤੋਂ ਬਾਅਦ ਕਿਸਾਨ ਯੂਨੀਅਨ ਵਾਲੇ ਭੁਜਰਾਜ, ਸੁਖਦੇਵ ਸਿੰਘ ਭੁਜਰਾਜ ਦਾ ਕਾਫਲਾ ਇੱਥੇ ਪਹੁੰਚਿਆ ਸੀ। ਉਸ ਤੋਂ ਇਲਾਵਾ ਅਲੱਗ-ਅਲੱਗ ਜਥੇਬੰਦੀਆਂ, ਕਿਸਾਨ ਜਵਾਨ ਭਲਾਈ ਯੂਨੀਅਨ ਵਾਲੇ ਡੱਲੇਵਾਲ ਸਾਹਿਬ ਦਾ ਵੀ ਕਾਫਲਾ ਪਹੁੰਚਿਆ ਸੀ। ਉਸ ਤੋਂ ਇਲਾਵਾ ਰਾਧਾ ਸੁਆਮੀ ਵਾਲਿਆਂ ਦਾ ਜਿਹੜਾ ਕਾਫਲਾ ਵੀ ਇੱਥੇ ਪਹੁੰਚਿਆ ਸੀ। ਇਸ ਤੋਂ ਇਲਾਵਾ ਬਾਹਰ ਤੋਂ ਵੀਰ ਜਿਹੜੇ ਸੇਵਾ ਕਰਨ ਆਏ ਨੇ, ਜਿੱਦਾਂ ਕਿ ਬੱਧਨੀ ਕਲਾਂ ਤੋਂ ਸਾਡੇ ਬਾਬਾ ਜੀ ਇੱਥੇ ਪਹੁੰਚੇ ਨੇ, ਇਸ ਟਾਈਮ ਮੌਜੂਦ ਨਹੀਂ ਹੈ। 20 ਟਰੈਕਟਰਾਂ ਦਾ ਕਾਫਲਾ ਲੈ ਕੇ ਉਹ ਸਾਡੇ ਕੋਲ ਪਹੁੰਚੇ, ਨਾਲ ਹੀ ਤੇਲ ਦਾ ਸਾਰਾ ਪ੍ਰਬੰਧ ਲੈ ਕੇ ਪਹੁੰਚੇ ਸੀ। ਕੱਲ੍ਹ ਸਵੇਰੇ ਹੀ ਸਾਡੇ ਕੋਲ ਗਾਲਬ ਕਲਾਂ ਤੋਂ ਵੀਰ ਪਹੁੰਚੇ ਨੇ 22 ਟਰੈਕਟਰਾਂ ਦਾ ਕਾਫਲਾ ਲੈ ਕੇ, ਜਿਹੜਾ ਆਪਣਾ ਤੇਲ ਪਾਣੀ ਦਾ ਬੰਦੋਬਸਤ ਸਾਰਾ ਪਿੰਡ ਚੋਂ ਦਸਵੰਧ ਇਕੱਠਾ ਕਰਕੇ ਲੈ ਕੇ ਆਏ ਨੇ। ਅਸੀਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ। ਇਸ ਤੋਂ ਇਲਾਵਾ ਅੱਜ ਸਾਡੇ ਕੋਲ ਵੀਰ ਮੇਰੇ ਲਾਗੇ ਖੜ੍ਹੇ ਨੇ, ਜਿਹੜੇ ਭਰੋਲੀ ਕਲਾਂ ਪਿੰਡ ਇਹਨਾਂ ਦਾ, ਭਰੋਲੀ ਜ਼ਿਲ੍ਹਾ ਨਵਾਂ ਸ਼ਹਿਰ, ਇਹ ਵੀ ਸਾਡੇ ਕੋਲ 1200 ਲੀਟਰ ਡੀਜ਼ਲ ਦੀ ਸੇਵਾ ਲੈ ਕੇ ਆਏ ਆ। ਤੇ ਜਿੰਨੇ ਵੀ ਵੀਰ ਸਾਡੇ ਕੋਲ ਟਰੈਕਟਰ ਲੈ ਕੇ ਜਾਂ ਡੀਜ਼ਲ ਦੇ ਰੂਪ ਜਾਂ ਮਾਇਆ ਦੇ ਰੂਪ 'ਚ ਸੇਵਾ ਲੈ ਕੇ ਆਏ ਨੇ, ਅਸੀਂ ਸਾਰਿਆਂ ਦਾ ਪਿੰਡ ਵੱਲੋਂ ਤੇ ਪੂਰਾ ਇਲਾਕੇ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਆਵਾਜ਼ ਪੂਰੀ ਦੁਨੀਆ ਤੱਕ, ਪੂਰੇ ਵਰਲਡ ਦੇ ਵਿੱਚ ਪਹੁੰਚਾਈ ਜਾਏ ਤਾਂ ਕਿ ਪਤਾ ਲੱਗੇ ਲੋਕਾਂ ਨੂੰ ਇੱਥੇ ਕਿੰਨਾ ਕੁ ਨੁਕਸਾਨ ਹੋਇਆ ਲੋਕਾਂ ਦਾ। ਤੇ ਮੇਰੀ ਵੀਰਾਂ ਨੂੰ ਬੇਨਤੀ ਹੈ ਕਿ ਇੱਥੇ ਵੱਧ ਚੜ੍ਹ ਕੇ ਸੇਵਾ ਕਰਨ ਆ ਕੇ, ਤੁਸੀਂ ਆਪ ਆ ਕੇ ਹੱਥੀਂ ਵੇਖੋ। ਜਦੋਂ ਆਪ ਆ ਕੇ ਦੇਖੋਗੇ, ਤੁਹਾਨੂੰ ਪਤਾ ਲੱਗੇਗਾ ਸੇਵਾ ਕਿਸ ਢੰਗ ਦੇ ਨਾਲ ਹੋ ਰਹੀ ਆ। ਤੇ ਬਾਕੀ ਮੇਰੇ ਜਿੰਨੇ ਵੀ ਵੀਰ ਇੱਥੇ ਪਹੁੰਚੇ ਨੇ, ਜਿੰਨੇ ਇਲਾਕੇ ਦੇ ਸਪੋਰਟ ਕਰ ਰਹੇ ਨੇ, ਸਾਰੇ ਵੀਰਾਂ ਦਾ ਇੱਥੇ ਪਹੁੰਚਣ ਤੇ ਸਪੋਰਟ ਕਰਨ ਤੇ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਥੋੜ੍ਹਾ ਜਿਹਾ ਇੱਥੇ ਅੱਜ ਸੇਵਾ ਲੈ ਕੇ ਪਹੁੰਚੇ ਸੀ। ਜ਼ਿਲ੍ਹਾ ਸਾਡਾ ਫਤਿਹਗੜ੍ਹ ਸਾਹਿਬ ਆ। ਤਿੰਨ ਨਗਰਾਂ ਦੀ ਅਸੀਂ ਇਕੱਠੇ ਹੋ ਕੇ ਸੇਵਾ ਲੈ ਕੇ ਆਏ ਆਂ ਇੱਥੇ। ਤੇ ਪਿੰਡ ਹੈਗਾ ਜੀ ਤੰਦਾਵੱਦਾ, ਕੋਟਲੀ ਤੇ ਪਹੇੜੀ। ਤੇ ਅਸੀਂ ਕੋਸ਼ਿਸ਼ ਕਰੀ ਆ ਜਿਵੇਂ ਮੈਂ ਥੋੜ੍ਹਾ ਜਿਹਾ ਦਿਖਾਉਣਾ ਚਾਹੂੰਗਾ ਵੀਰ ਨੂੰ, ਅਸੀਂ ਗਰਾਊਂਡ 'ਚ ਆ ਕੇ ਕੋਸ਼ਿਸ਼ ਕਰੀ ਆ ਜਿੱਥੇ ਸਾਨੂੰ ਲੱਗਿਆ ਕਿ ਵਾਕਈ ਸੇਵਾ ਇੱਥੇ ਕਰਨੀ ਚਾਹੀਦੀ ਆ ਜਾਂ ਇੱਥੇ ਜ਼ਰੂਰਤ ਆ ਮਾਲੀ ਮਦਦ ਦੀ, ਜਿਨ੍ਹਾਂ ਕਿਸਾਨ ਭਰਾਵਾਂ ਦੀ ਇੱਥੇ ਜ਼ਮੀਨ ਦਾ ਨੁਕਸਾਨ ਆ, ਫਸਲਾਂ ਦਾ ਨੁਕਸਾਨ ਆ। ਤਾਂ ਇਹ ਸੇਵਾ ਜਿਹੜੀ ਆ ਅਸੀਂ 3 ਲੱਖ ਰੁਪਏ ਦੀ ਸੇਵਾ, ਸਰਪੰਚ ਸਾਹਿਬ ਸਾਡੇ ਨਾਲ ਨੇ ਜੀ। ਸਰਪੰਚ ਸਾਹਿਬ ਨਾਮ?
ਕੈਪਟਨ ਨਰਿੰਦਰ ਸਿੰਘ।
ਕੈਪਟਨ ਨਰਿੰਦਰ ਸਿੰਘ ਸਰਪੰਚ ਸਾਹਿਬ ਨੇ ਪਿੰਡ ਠੇਠਰਕੇ ਤੋਂ, ਤੇ ਇਹਨਾਂ ਦੇ ਅਸੀਂ ਸੇਵਾ ਸਪੁਰਦ ਕਰ ਰਹੇ ਨੇ। ਰਾਜੋ ਜੀ। ਤੇ ਬਾਬਾ ਜੀ, ਆਪਣਾ ਨਾਮ ਜੀ?
ਸਾਡਾ ਨਾਮ ਬਲਦੇਵ ਸਿੰਘ ਬੱਧਨੀ ਕਲਾਂ।
ਅੱਛਾ, ਤੇ ਨਾਲ ਬਾਬਾ ਜੀ ਨੇ ਸੁਖਦੇਵ ਸਿੰਘ ਬੱਧਨੀ ਕਲਾਂ ਜੀ, ਤੇ ਇਹਨਾਂ ਵੱਲੋਂ ਵੀ ਸੇਵਾ ਕੀਤੀ ਜਾ ਰਹੀ ਹੈ ਇੱਥੇ, ਤੇ ਇਹ ਸੇਵਾ ਅਸੀਂ ਸਪੁਰਦ ਕਰ ਰਹੇ ਹਾਂ ਸਰਪੰਚ ਸਾਹਿਬ ਦੇ। ਹਾਂਜੀ ਬਾਬਾ ਜੀ, ਧੰਨਵਾਦ ਕਰਦੇ।